Rahul Gandhi ਨੇ ਅਮਰੀਕਾ ਵਿੱਚ ਇੱਕ ਬਿਆਨ ਦਿੱਤਾ ਸੀ ਬਿਆਨ ਦਿੱਤਾ ਸੀ ਕਿ ਸਿੱਖਾਂ ਨੂੰ ਪੰਜਾਬ, ਭਾਰਤ ਵਿੱਚ ਪਗੜੀ ਬੰਨਣ ਲਈ ਵੀ ਸੋਚਣਾ ਪੈਂਦਾ।
Rahul Gandhi ਹੋਸ਼ ਮੇਂ ਆਓ। ਕਾਂਗਰਸ ਪਾਰਟੀ ਸ਼ਰਮ ਕਰੋ।
Rahul Gandhi ਦਾ ਪੁਤਲਾ ਬਣਾਇਆ ਗਿਆ। ਤੁਹਾਨੂੰ ਰਾਹੁਲ ਇੱਕ ਵਾਰ Rahul Gandhi ਦਾ ਪੁਤਲਾ ਦਿਖਾ ਦਿੰਦੇ ਆ। ਇਹ Rahul Gandhi ਦਾ ਪੁਤਲਾ ਬਣਾਇਆ ਹੈ। ਨਾਰੇ ਲੱਗਦੇ ਪਏ ਨੇ, Rahul Gandhi ਮੁਰਦਾਬਾਦ, ਦੇਸ਼ ਦੇ ਗੱਦਾਰ ਮੁਰਦਾਬਾਦ।
Rahul Gandhi ਮਾਫੀ ਮੰਗੋ। Rahul Gandhi ਹਾਏ ਹਾਏ।
जो पंजाबी एकता है उसको आप डिस्टर्ब करने की कोशिश कर रहे हैं। जम्मू कश्मीर में आप उनके साथ हाथ मिला रहे हैं जो देश विरोधी ताकतें हैं, जो देश के खंड खंड करना चाहते हैं, आप ऐसे लोगों के साथ हाथ मिला रहे हैं। जो पाकिस्तान बात करता है वही बात आप करते हैं। ਉਹਨਾਂ ਨੇ ਉੱਥੇ ਕਿਹਾ ਹੋਇਆ ਕਿ ਅਸੀਂ ਅਸੀਂ ਜਿਹੜੀ ਹੈਗੀ ਆ ਰਿਜ਼ਰਵੇਸ਼ਨ ਖਤਮ ਕਰ ਦਿਆਂਗੇ, ਇੱਥੇ ਆ ਕੇ ਕਹਿੰਦੇ ਅਸੀਂ ਕਨਸਟੀਟਿਊਸ਼ਨ ਫੜ ਕੇ ਜੀ ਅਸੀਂ ਉਹ ਕਰਦੇ। ਇਹ ਢੋਂਗ ਨਹੀਂ ਤੇ ਹੋਰ ਕੀ ਹੈ? ਤੁਹਾਡੀ ਇੱਥੇ ਬੋਲੀ ਕੁਛ ਹੈ, ਤੁਹਾਡੀ ਉੱਥੇ ਬੋਲੀ ਕੁਛ ਹੈ।
ਖੂਨੀ ਪੰਜੇ ਸ਼ਰਮ ਕਰੋ।
ਮੇਰੇ ਪਿੱਛੇ ਇਸ ਵਕਤ Rahul Gandhi ਦਾ ਇੱਕ ਪੁਤਲਾ ਫੂਕਿਆ ਜਾ ਰਿਹਾ ਹੈ।
Rahul Gandhi ਹੋਸ਼ ਮੇਂ ਆਓ। Rahul Gandhi ਸ਼ਰਮ ਕਰੋ।
Rahul Gandhi ਨੇ ਅਮਰੀਕਾ ਵਿੱਚ ਇੱਕ ਬਿਆਨ ਦਿੱਤਾ ਸੀ ਬਿਆਨ ਦਿੱਤਾ ਸੀ ਕਿ ਸਿੱਖਾਂ ਨੂੰ ਪੰਜਾਬ, ਭਾਰਤ ਵਿੱਚ ਪਗੜੀ ਬੰਨਣ ਲਈ ਵੀ ਸੋਚਣਾ ਪੈਂਦਾ, ਕਿ ਉਹਨਾਂ ਨੂੰ ਕੜਾ ਪਾਣ ਦਿੱਤਾ ਜਾਵੇਗਾ, ਕਿ ਉਹਨਾਂ ਨੂੰ ਜਿਹੜੇ ਅਧਿਕਾਰ ਇੱਕ ਸਿੱਖ ਹੋਣ ਦੇ ਨਾਤੇ ਮਿਲਣੇ ਚਾਹੀਦੇ ਨੇ, ਕਿ ਉਹ ਮਿਲਣਗੇ ਜਾਂ ਨਹੀਂ ਮਿਲਣਗੇ। ਇਸੀ ਮਾਮਲੇ ਵਿੱਚ ਹੁਣ ਚੰਡੀਗੜ੍ਹ ਦੇ ਬੀਜੇਪੀ ਦੇ ਮੈਂਬਰਾਂ ਵੱਲੋਂ Rahul Gandhi ਦਾ ਪੁਤਲਾ ਬਣਾਇਆ ਗਿਆ। ਤੁਹਾਨੂੰ ਰਾਹੁਲ ਇੱਕ ਵਾਰ Rahul Gandhi ਦਾ ਪੁਤਲਾ ਦਿਖਾ ਦਿੰਦੇ ਆ। ਇਹ Rahul Gandhi ਦਾ ਪੁਤਲਾ ਬਣਾਇਆ ਹੈ। ਨਾਰੇ ਲੱਗਦੇ ਪਏ ਨੇ, Rahul Gandhi ਮੁਰਦਾਬਾਦ, ਦੇਸ਼ ਦੇ ਗੱਦਾਰ ਮੁਰਦਾਬਾਦ। ਪਰ ਇਹ ਉਹੀ ਬੀਜੇਪੀ ਪਾਰਟੀ ਹੈ ਜਿਨ੍ਹਾਂ ਦੇ ਅਧਿਕਾਰੀ ਜਦੋਂ ਕੰਗਨਾ ਰਣੌਤ ਵੱਲੋਂ ਫਿਲਮ ਆਂਦੀ ਹੈ, ਜਿਸ ਬਾਰੇ ਸਿੱਖਾਂ ਨੇ ਕਿਹਾ ਕਿ ਸਿੱਖ ਕਿ ਉਸ ਐਮਰਜੈਂਸੀ ਫਿਲਮ ਨੇ ਸਿੱਖਾਂ ਦਾ ਕਿਰਦਾਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਫਿਲਮ ਬਾਰੇ ਬੀਜੇਪੀ ਨੇ ਕਦੇ ਕੁਝ ਨਹੀਂ ਬੋਲਿਆ। ਇੱਕ ਵਾਰ ਇਹਨਾਂ ਦੇ ਕਿਸੇ ਪ੍ਰਧਾਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਜਗਦੀਸ਼ ਟਾਈਟਲਰ ਮੁਰਦਾਬਾਦ। Rahul Gandhi ਹੋਸ਼ ਮੇਂ ਆਓ।
ਮੇਰੇ ਪਿੱਛੇ ਇਸ ਵਕਤ Rahul Gandhi ਦਾ ਇੱਕ ਪੁਤਲਾ ਫੂਕਿਆ ਜਾ ਰਿਹਾ ਹੈ। ਵੱਡੇ ਵੱਡੇ ਲੀਡਰਾਂ ਦਾ ਤਾਂ ਕਹਿਣਾ ਹੈ ਕਿ Rahul Gandhi ਜਿਹੜੇ ਬਿਆਨਬਾਜ਼ੀ ਕਰਦੇ ਨੇ, ਜਾ ਕੇ ਦੂਸਰੇ ਮੁਲਕਾਂ ਵਿੱਚ ਭਾਰਤ ਦੀ ਨਿੰਦਾ ਕਰਦੇ ਨੇ, ਭਾਰਤ ਦੇ ਲੋਕਾਂ ਦੀ ਕਮਿਊਨਿਟੀ ਦੀ ਨਿੰਦਾ ਕਰਦੇ ਨੇ, ਪਰ ਜੇਕਰ ਉਸ ਇੰਟਰਵਿਊ ਨੂੰ, ਉਸ ਬਿਆਨ ਨੂੰ ਡੀਪਲੀ ਸਮਝਿਆ ਜਾਵੇ ਤਾਂ ਕਿਸੇ ਹੱਦ ਤੱਕ ਉਹਨਾਂ ਦੀ ਗੱਲ ਸਹੀ ਵੀ ਹੈ। ਭਾਰਤ ਵਿੱਚ ਮਾਈਨੋਰਿਟੀਜ਼ ਨਾਲ ਧੱਕਾ ਹੁੰਦਾ, ਪੰਜਾਬ 'ਚ ਜਿਹੜੇ ਵੱਡੇ ਜ਼ਿਮੀਦਾਰ ਨੇ ਉਹ ਪ੍ਰਵਾਸੀਆਂ ਨਾਲ ਧੱਕਾ ਕਰਦੇ ਨੇ, ਦੂਜੇ ਮੁਲਕਾਂ, ਦੂਜੇ ਸਟੇਟਸ ਦੇ ਵਿੱਚ ਧੱਕਾ ਹੁੰਦਾ ਦਲਿਤਾਂ ਨਾਲ। ਤਾਂ ਹੀ Rahul Gandhi ਜਾਂ ਕਾਂਗਰਸ ਵੱਲੋਂ ਗੱਲ ਕੀਤੀ ਜਾਂਦੀ ਹੈ ਜਾਤੀਗਤ ਜਨ ਗਣਨਾ ਦੀ, ਤਾਂ ਕਿ ਇਹ ਪਤਾ ਚੱਲ ਸਕੇ ਕਿਹੜੇ ਜਾਤੀ ਦੇ ਕਿੰਨੇ ਲੋਕ ਨੇ, ਉਹਨਾਂ ਵੱਲ ਸਰਕਾਰ ਵੱਧ ਧਿਆਨ ਦੇਵੇ। ਬਹਰਹਾਲ ਇਹ ਤਾਂ ਉਹਨਾਂ ਦਾ ਆਪਣਾ ਓਪੀਨੀਅਨ ਹੈ, ਪਰ ਇੱਥੇ Rahul Gandhi ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਜਿਸ ਦੇ ਨਾਲ ਨਾਲ ਇਹ ਵੀ ਵੇਖਣ ਦੀ ਲੋੜ ਹੈ ਕਿ ਲੀਡਰ ਆਫ ਆਪੋਜੀਸ਼ਨ ਨੂੰ ਇੱਕ ਰਿਸਪੌਂਸਿਬਿਲਿਟੀ ਵੀ ਬਣਦੀ ਹੈ। ਹੋ ਸਕਦਾ ਉਹਨਾਂ ਦਾ ਗੱਲ ਕਹਿਣ ਦਾ ਤਰੀਕਾ ਕੁਝ ਹੋਰ ਹੋਵੇ, ਕਿਸੇ ਹੋਰ ਤਰੀਕੇ ਨਾਲ ਨਿਕਲ ਗਈ ਹੋਵੇ, ਪਰ ਉਹਨਾਂ ਵੱਲੋਂ ਜਸਟੀਫਿਕੇਸ਼ਨ ਦੇਣੀ ਬਹੁਤ ਜ਼ਰੂਰੀ ਹੈ, ਕਿਉਂਕਿ Rahul Gandhi ਦੇ ਨਾਮ ਨੂੰ ਪੰਜਾਬ 'ਚ ਬਹੁਤ ਵੋਟਾਂ ਪਈਆਂ ਸੀ। ਕਾਂਗਰਸ ਦੀ ਲਹਿਰ ਪੰਜਾਬ 'ਚ ਜਦੋਂ ਆਈ ਸੀ, ਲੋਕਾਂ ਨੇ ਭਰਪੂਰ ਸਪੋਰਟ ਕੀਤਾ ਸੀ ਕਾਂਗਰਸ ਨੂੰ। ਹੁਣ ਇਹ ਵੇਖਣਾ ਹੈ ਕਿ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ Rahul Gandhi ਦਾ ਵਿਰੋਧ ਹੋ ਰਿਹਾ ਪੰਜਾਬ ਵਿੱਚ ਸਿੱਖਾਂ ਬਾਰੇ ਕੀਤੇ ਗਏ ਇਸ ਬਿਆਨ ਨੂੰ ਲੈ ਕੇ, ਕਿੰਨੀ ਦੇਰ Rahul Gandhi ਚੁੱਪ ਰਹਿੰਦੇ ਨੇ। ਚੰਡੀਗੜ੍ਹ ਤੋਂ ਸੰਜੇ ਟੰਡਨ ਜੀ ਸਾਡੇ ਨਾਲ ਮੌਜੂਦ ਨੇ। ਸੰਜੇ ਜੀ, ਇੱਥੇ ਹੁਣ Rahul Gandhi ਜੀ ਦਾ ਪੁਤਲਾ ਫੂਕਿਆ ਗਿਆ, ਕੀ ਤੁਹਾਨੂੰ ਇਹ ਪੂਰੀ ਘਟਨਾ ਵੇਖ ਕੇ ਕੀ ਕਹਿਣਾ ਚਾਹੋਗੇ?
ਦੇਖੋ, Rahul Gandhi ਜੀ ਨੇ ਜਿਹੜਾ ਬੇਵਕੂਫੀ ਵਾਲਾ ਇੱਕ ਅੰਦਾਜ਼ ਦਿਖਾਇਆ ਆਪਣਾ, ਮੇਰੇ ਕੋ ਇਹ ਲੱਗਦਾ ਹੈ ਕਿ ਉਹਨਾਂ ਉਹਨਾਂ ਦੇ ਦਿਮਾਗ ਦੇ ਉੱਤੇ ਇਸ ਚੀਜ਼ ਨੂੰ ਦਿਖਾਉਣ ਲਈ ਅੱਜ ਸਾਰੇ ਦੇਸ਼ ਦੇ ਲੋਕ ਅੱਜ ਇਕੱਠੇ ਹੋ ਕੇ ਸੜਕਾਂ ਤੇ ਉਤਰੇ ਹੈ और इस सिर्फ इस चीज़ के लिए उतरे कि भाई, आप देश की राजनीति अब दुनिया के दूसरे देशों में जाकर आप अपनी राजनीति की बातें करनी शुरू कर दी आपने। आपने राजनीति करनी है भाई, अपने देश में आके करो। आप ये कौन सी राजनीति है जो आप अमेरिका से कर रहे हैं और बदनामी आप अपने देश की कर रहे हैं, यहाँ के भाईचारे को खराब करने की कोशिश कर रहे हैं, जो पंजाबी एकता है उसको आप डिस्टर्ब करने की कोशिश कर रहे हैं।
ਨਹੀਂ ਬਟ
जम्मू कश्मीर में आप उनके साथ हाथ मिला रहे हैं जो देश विरोधी ताकतें हैं, जो देश के खंड खंड करना चाहते हैं, आप ऐसे लोगों के साथ हाथ मिला रहे हैं। जो पाकिस्तान बात करता है वही बात आप करते हैं। मुझे समझ नहीं आता कि आप किस तरीके की राजनीति आपकी है। एक समय था अटल जी लीडर ऑफ ऑपोजिशन की भांति देश को यूएन के अंदर रिप्रेजेंट किया था उन्होंने, और आज आप एक कॉलेज की जो वहां पे बात करते हुए आप ऐसी घिनौनी बातें करते हैं, आपको शर्म आनी चाहिए। मैं यही कहना चाहता हूं।
ਨਹੀਂ, ਤੁਹਾਨੂੰ ਉਹਨਾਂ ਦੇ ਬਿਆਨ ਤੋਂ ਅਜਿਹੀ ਕਿਹੜੀ ਚੀਜ਼ ਹੋਈ ਜਿਹਨੇ ਤੁਹਾਨੂੰ ਆਫੈਂਡ ਕੀਤਾ ਜਾਂ ਜਿਹਨੇ ਹਰਟ ਕੀਤਾ ਪਰਸਨਲੀ ਤੁਹਾਨੂੰ?
उन्होंने कहा कि हमारे देश के अंदर जो व्यक्ति को कड़ा डालने का, पगड़ी बांधना और गुरुद्वारा साहब जाने का अधिकार नहीं है।
मैं ये आपसे पूछना चाहता हूँ। हम तो
ਨਹੀਂ, ਤੁਹਾਨੂੰ ਉਹਨਾਂ ਨੇ ਕਿਹਾ ਅਧਿਕਾਰ, ਉਹ ਕਹਿੰਦੇ ਸੋਚਣਾ ਪੈਂਦਾ। ਇਹਦੇ ਵਿੱਚ ਮੈਂ ਇੱਕ ਗੱਲ ਛੋਟੀ ਜਿਹੀ ਐਡ ਕਰਨਾ ਚਾਹਾਂਗਾ। ਦਿੱਲੀ ਦੇ ਏਅਰਪੋਰਟ ਤੇ ਕੁਝ ਕਿਸਾਨ ਆਗੂਆਂ ਨੂੰ ਇਸ ਕਰਕੇ ਰੋਕਿਆ ਗਿਆ ਕਿ ਉਹਨਾਂ ਨੇ ਸ਼੍ਰੀ ਸਾਹਿਬ ਪਾਇਆ ਹੋਇਆ ਸੀਗਾ, ਉਹ ਪੰਜ ਕਕਾਰਾਂ ਦਾ ਹਿੱਸਾ ਹੈ ਉੱਥੇ। ਪਰ ਫਿਰ ਕੋਈ ਕਿਉਂ ਆ ਕੇ ਨਹੀਂ ਕਹਿੰਦਾ ਕਿ ਇਹ ਸਾਡਾ ਫੰਡਾਮੈਂਟਲ ਰਾਈਟ ਹੈ, ਸਾਡਾ ਸੰਵਿਧਾਨਕ ਹੱਕ ਹੈ?
ਤੁਸੀਂ ਦੇਖੋ, ਤੁਸੀਂ ਗੱਲ ਜਿਹੜੀ ਹੈਗੀ ਹੈ ਉਹਦੀ ਟੋਟੈਲਿਟੀ ਦੇ ਵਿੱਚ ਦੇਖੋ। ਸਾਡੇ ਦੇਸ਼ ਦੇ ਵਿੱਚ ਕਿਤੇ ਰੋਕਿਆ ਜਾਂਦਾ ਕਿਸੇ ਇੱਕ ਬੰਦੇ ਦੇ ਦਾ ਤੁਸੀਂ ਕੋਈ ਇਨਸੀਡੈਂਟ, ਲਾਅ ਐਂਡ ਆਰਡਰ ਕਿਤੇ ਖਰਾਬ ਹੁੰਦਾ ਹੈ, ਇਹਦਾ ਇਹ ਮਤਲਬ ਨਹੀਂ ਹੈ ਕਿ ਤੁਸੀਂ ਜਾ ਕੇ ਅੱਜ ਇੱਕ ਚੈਨਲ ਦੇ ਤੌਰ ਦੇ ਉੱਤੇ ਵੀ ਆਪ ਦੂਸਰੇ ਦੇਸ਼ ਦੇ ਵਿੱਚ ਜਾ ਕੇ ਕਹੋ ਕਿ ਜੀ ਮੇਰੇ ਮੇਰੇ ਦੇਸ਼ ਦੇ ਵਿੱਚ ਤੇ ਲਾਅ ਐਂਡ ਆਰਡਰ ਖਰਾਬ ਹੋ ਗਿਆ। ਇੱਕ ਘਟਨਾ ਉਹ ਰਿਪਰੈਜ਼ੈਂਟ ਨਹੀਂ ਕਰਦੀ ਤੁਹਾਡੀ ਸੋਚ।
ਬਟ ਉਹਨਾਂ ਨੇ ਟੋਟੈਲਿਟੀ
ਉਹ ਘਟਨਾ ਨੂੰ ਤੁਸੀਂ ਉਹ ਘਟਨਾ ਨੂੰ ਤੁਸੀਂ ਤੁਸੀਂ ਘਟਨਾ ਨੂੰ ਰੋਕ ਸਕਦੇ ਹੋ, ਤੁਸੀਂ ਘਟਨਾ ਬਾਰੇ ਐਕਸ਼ਨ ਲੈ ਸਕਦੇ ਹੋ, ਲੇਕਿਨ this does not allow you ਕਿ ਤੁਸੀਂ ਦੇਸ਼ ਦੇ ਬਾਹਰ ਜਾ ਕੇ ਆਪਣੇ ਦੇਸ਼ ਨੂੰ ਬਦਨਾਮ ਕਰਨ ਦਾ ਕੰਮ ਕਰੋ।
ਨਹੀਂ, ਬਿਲਕੁਲ ਐਬਸੋਲੂਟਲੀ ਐਕਸ਼ਨ ਲੈ ਸਕਦੇ ਹਾਂ, ਬਟ ਜੇ ਉਹ ਐਕਸ਼ਨ ਰੈਪੀਟੀਟਿਵ ਹੋਵੇ, ਕਿਉਂਕਿ ਇਹ ਘਟਨਾ ਇੱਕ ਵਾਰ ਦੀ ਨਹੀਂ, ਮਲਟੀਪਲ ਟਾਈਮਸ ਹੋਈ ਹੈ। ਇਹਦੇ ਵਿੱਚ ਜਦੋਂ ਮੈਂ ਉਹਨਾਂ ਦਾ ਬਿਆਨ ਸੁਣ ਰਿਹਾ ਸੀ, ਉਹਨਾਂ ਨੇ ਕਿਹਾ ਮਾਈਨੋਰਿਟੀਜ਼ ਇਫੈਕਟ ਹੁੰਦਾ ਉਹਨਾਂ ਤੇ। ਜੇਕਰ ਅਸੀਂ ਬਹੁਤ ਦੇਖਦੇ ਹਾਂ, ਵੀਡੀਓਜ਼ ਵਾਇਰਲ ਹੁੰਦੀਆਂ, ਜਿਹੜੇ ਦਲਿਤ ਸਮਾਜ ਦੇ ਲੋਕ ਨੇ ਉਹਨਾਂ ਨਾਲ ਧੱਕਾ ਕੀਤਾ ਜਾਂਦਾ, ਹੁੰਦਾ ਵੀ ਹੈ ਧੱਕਾ, ਅਸੀਂ ਅਕਸਰ ਵੇਖਿਆ ਨੇ।
ਤੇ ਉਹਨਾਂ ਨੇ ਉੱਥੇ ਕਿਹਾ ਕਿ ਅਸੀਂ ਰਿਜ਼ਰਵੇਸ਼ਨ ਖਤਮ ਕਰ ਦਿਆਂਗੇ। ਤੁਸੀਂ ਉਹਨਾਂ ਨੂੰ ਉਹਨਾਂ ਨੂੰ ਤੁਸੀਂ ਸਵਾਲ ਨਹੀਂ ਪੁੱਛਦੇ? ਤੁਸੀਂ ਉਹਨਾਂ ਨੂੰ ਇਹ ਸਵਾਲ ਨਹੀਂ ਪੁੱਛਦੇ ਜਿਹੜਾ ਉਹ ਕਨਸਟੀਟਿਊਸ਼ਨ ਨੂੰ ਜਿਹੜਾ ਕਨਸਟੀ ਜ਼ਰੂਰ ਪੁੱਛਣਾ ਚਾਹੀਦਾ ਤੁਹਾਨੂੰ।
ਅਸੀਂ ਤੁਸੀਂ ਚਾਹੁੰਦੇ ਹੋ, ਨਹੀਂ ਤੁਸੀਂ ਚਾਹੁੰਦੇ ਹੋ ਅਸੀਂ ਹੁਣ ਉਹਨਾਂ ਨਾਲ ਯੂ ਐਸ ਜਾ ਕੇ ਸਵਾਲ ਪੁੱਛੀਏ?
ਤੁਹਾਡੇ ਚੈਨਲ ਨੂੰ ਮੈਂ ਕਹਾਂਗਾ ਤੁਹਾਨੂੰ ਯੂ ਐਸ ਭੇਜਣ, ਉਹਨਾਂ ਨੂੰ ਪੁੱਛੋ ਜਾ ਕੇ ਇਹ ਸਵਾਲ ਕਿ ਜੀ ਇਹ ਤੁਹਾਨੂੰ ਕਿਹਨੇ ਅਲਾਉ ਕੀਤਾ ਇਹੋ ਜਿਹੀ ਗੱਲ ਕਰਨ ਨੂੰ? ਇਹ ਤਾਂ ਇਹ ਇਹ ਤੁਹਾਡੀ ਗੱਲ ਦੀ ਜਸਟੀਫਿਕੇਸ਼ਨ ਕੀ ਹੈ? ਉਹਨਾਂ ਨੇ ਉੱਥੇ ਕਿਹਾ ਵਾ ਕਿ ਅਸੀਂ ਅਸੀਂ ਜਿਹੜੀ ਹੈਗੀ ਆ ਰਿਜ਼ਰਵੇਸ਼ਨ ਖਤਮ ਕਰ ਦਿਆਂਗੇ, ਇੱਥੇ ਆ ਕੇ ਕਹਿੰਦੇ ਅਸੀਂ ਕਨਸਟੀਟਿਊਸ਼ਨ ਫੜ ਕੇ ਜੀ ਅਸੀਂ ਉਹ ਕਰਦੇ ਹਾਂ। ਇਹ ਢੋਂਗ ਨਹੀਂ ਤੇ ਹੋਰ ਕੀ ਹੈ? ਤੁਹਾਡੀ ਇੱਥੇ ਬੋਲੀ ਕੁਛ ਹੈ, ਤੁਹਾਡੀ ਉੱਥੇ ਬੋਲੀ ਕੁਛ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਰਿਪਰੈਜ਼ੈਂਟ ਕਰਨਾ ਚਾਹੁੰਦੇ ਹੋ ਦੇਸ਼ ਨੂੰ? ਤੁਹਾਡੀ ਇੱਕ ਲੀਡਰ ਆਫ ਆਪੋਜੀਸ਼ਨ ਹੁੰਦੇ ਸੀ ਅਟਲ ਬਿਹਾਰੀ ਵਾਜਪਾਈ, ਜਿਹੜੇ ਯੂਐਨ ਦੇ ਵਿੱਚ ਵੀ ਜਾ ਕੇ ਉਹ ਦੇਸ਼ ਦੀ ਭਾਸ਼ਾ ਬੋਲਦੇ ਸੀਗੇ, ਦੇਸ਼ ਦੇ ਬਾਰੇ ਗੱਲ ਕਰਦੇ ਸੀਗੇ, ਦੇਸ਼ ਦਾ ਜਿਹੜਾ ਇਸ਼ੂ ਹੈਗਾ ਉਹਨੂੰ ਜ਼ੋਰ ਤੋਰ ਦੇ ਨਾਲ ਉੱਥੇ ਰੱਖਦੇ ਸੀਗੇ। ਅੱਜ ਦਾ ਲੀਡਰ ਆਫ ਆਪੋਜੀਸ਼ਨ ਆ, ਉਹ ਦੇਸ਼ ਨੂੰ ਤੋੜਨ ਦਾ ਕੰਮ ਕਰਦਾ, ਉੱਥੇ ਜਾ ਕੇ ਭਾਈਚਾਰੇ ਨੂੰ ਖਰਾਬ ਕਰਨ ਦਾ ਕੰਮ ਕਰਦਾ।
ਮਤਲਬ ਉਹੀ ਬੀਇੰਗ ਅ ਸੀਨੀਅਰ ਲੀਡਰ ਤੁਹਾਨੂੰ ਲੱਗਦਾ ਕਿ ਅੱਜ ਕੱਲ੍ਹ ਦੀ ਪੋਲਿਟਿਕਸ ਸਿਰਫ ਪਰਸਨਲ ਮੋਟਿਵ ਵਾਸਤੇ ਰਹਿ ਗਈ, ਉਹਦੇ ਵਿੱਚ ਦੇਸ਼ ਹਿੱਤ ਦੀ ਗੱਲ ਘੱਟ ਹੁੰਦੀ ਹੈ?
ਨਹੀਂ, ਇਹ ਬੰਦੇ ਦੀ ਪੋਲਿਟਿਕਸ ਹੋ ਗਈ ਜੀ, ਇਹ ਦੇਸ਼ ਦੀ ਪੋਲਿਟਿਕਸ ਨਹੀਂ ਹੈ। ਦੇਸ਼ ਦੇ ਵਿੱਚ ਬੜੇ ਅੱਛੇ ਜਿਹੜੇ ਜਿਹੜੇ ਦੇਸ਼ ਦੇ ਵਿੱਚ ਬੜੇ ਅੱਛੇ ਵੀ ਪੋਲੀਟੀਸ਼ੀਅਨ ਹੈ ਜਿਹੜਾ ਕੰਮ ਕਰ ਰਹੇ ਨੇ, ਲੇਕਿਨ ਇਹਨਾਂ ਨੇ ਦੇਸ਼ ਦੀ ਜਿਹੜੀ ਹੈਗੀ ਹੈ ਉਹਨੂੰ ਵਿਗਾੜਨ ਦਾ ਕੰਮ ਕੀਤਾ, ਜਿਹੜੀ ਇੱਕ ਆਪਸ ਦੇ ਵਿੱਚ ਜਿਹੜਾ ਭਾਈਚਾਰੇ ਨੂੰ ਇਹਨੂੰ ਖਰਾਬ ਕਰਨ ਦਾ ਕੰਮ ਕੀਤਾ।
ਸੋਲੋ ਸੋਲੋ ਬੰਦੇ ਕਹਿੰਦੇ ਸੀ ਸੋਲੋ ਜਾਈਏ। ਹੁਣ ਹਰਿਆਣੇ ਚ ਚੁਣਾਵ ਹੈਗੇ ਨੇ ਅਗਲੇ ਮਹੀਨੇ, ਕੀ ਦੇਖਦੇ ਹੋ, ਕੀ ਕਿੱਦਾਂ ਦਾ ਮਾਹੌਲ ਮਹਿਸੂਸ ਕਰ ਰਹੇ ਹੋ?
ਹਰਿਆਣੇ 'ਚ ਸਾਡੀ ਪਾਰਟੀ ਜਿਹੜੀ ਹੈਗੀ ਹੈ ਹੈਟ੍ਰਿਕ ਲਗਾਏਗੀ ਔਰ ਆਪਣੀ ਸਰਕਾਰ ਫਿਰ ਤੋਂ ਬਣਾਏਗੀ।